ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਨ ਤੋਂ ਆਪਾਂ ਪਹੁੰਚ ਕਰ ਸਕਦੇ ਹਾਂ। ਵੱਡੇ ਸਭਰਾ, ਨਵਾਂ ਪੁਲ, ਕੋਟ ਬੁੱਢਾ, ਇਹ ਨਾਲ ਲੱਗਦੇ ਜਿਹੜੇ ਸਾਰੇ ਪਿੰਡ ਆ, ਦੁੱਬਲੀ, ਸੈਦੋ, ਬਰਵਾਲਾ। ਤੇ ਡੇਟ ਜਿਹੜੀ ਅੱਜ ਨੌ ਇੱਕ ਦੋ ਹਜ਼ਾਰ ਪੱਚੀ ਦਾ ਟਾਈਮ ਆ ਜਿਹੜਾ ਸਵੇਰ ਦਾ ਕਰੀਬ ਅੱਠ ਸਾਢੇ ਅੱਠ ਵਜੇ ਦਾ ਹੋ ਗਿਆ। ਤੇ ਅੱਜ ਤੁਹਾਨੂੰ ਆਪਾਂ ਜਿਹੜੇ ਸਪੈਸ਼ਲ ਜਿਹੜੇ ਬੂਰੀ ਦੇ ਨਗ ਆ ਉਹ ਦਿਖਾਉਂਦੇ ਆ। ਤੇ ਇੱਕ ਛੋਟਾ ਜਿਹਾ ਪੀਸ ਆ ਜਿਹੜਾ ਘਰੇਲੂ ਚੁਆਈ ਵਾਸਤੇ, ਛੋਟੀ ਜਿਹੀ ਗਾਂ ਆ, ਘਰ ਦੇ ਗੁਜ਼ਾਰੇ ਲਈ ਵਧੀਆ। ਤੇ ਕਰਦੇ ਆ ਆਪਾਂ ਗੱਲਬਾਤ ਭੈਣ ਭਰਾਵਾਂ ਨਾਲ। ਤੇ ਫੋਨ ਨੰਬਰ ਵੀ ਜਿਹੜਾ ਆਪਾਂ ਪਹਿਲਾਂ ਹੀ ਕਨਫਰਮ ਕਰ ਦਿੰਦੇ ਆ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five। ਤੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ ਇੱਕ ਨੰਬਰ ਵਾਲੀ ਬੂਰੀ ਮੱਝ ਤੋਂ। ਗੱਲ ਕਰਦੇ ਆਪਾਂ ਇਹਦੀ ਦੂਜਾ ਸੂਆ ਜਿਹੜੀ ਇਹ ਸੂਈ ਆ, ਬਹੁਤ ਸੋਹਣੀ ਆ। ਗੱਲ ਕਰੀਏ ਇਹਦੀ ਹਾਈਟ ਦੀ, ਚੰਗੀ ਹਾਈਟ ਦੀ ਆ ਤੇ ਵੇਲ ਵੂਲ ਵੀ ਚੰਗੀ ਹੈ ਝੋਟੀ ਦੀ, ਬਹੁਤ ਸੋਹਣੀ। ਅੱਛਾ, ਜਿਹੜਾ ਸੂਈ ਨੂੰ ਅੱਜ ਕਰੀਬ ਡੇਢ ਤੋਂ ਦੋ ਮਹੀਨੇ ਜਿਹੜੇ ਹੋ ਗਏ ਆ ਇਹਨੂੰ। ਅੱਗੇ ਜਿਹੜੀ ਇਹ ਪੰਦਰਾਂ ਕੁ ਦਿਨ ਦੀ ਬੂਰੇ ਨਾਰਲੀ ਤੋਂ ਗੱਭਣ, ਤੇ ਪਿੱਛੇ ਜਿਹੜਾ ਇਹਦੇ ਮੇਲ ਕਾਫ ਆ ਗਿਆ ਉਹ ਵੀ ਬੂਰੇ ਨਾਰਲੀ ਦਾ ਹੀ ਆ। ਬਹੁਤ ਸੋਹਣੀ ਆ। ਬਾਕੀ ਇਹਦੀ ਚੁਆਈ ਆਪਾਂ ਨਾਲ ਦੀ ਨਾਲ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਰੇਟ ਜਿਹੜਾ ਇਹਦਾ ਬਹੁਤ ਜ਼ਿਆਦਾ ਸੀਗਾ। ਆ ਕੱਟਾ ਆ ਗਿਆ ਪਿੱਛੇ ਮੇਲ ਕਾਫ ਆ ਤੇ ਬੂਰੇ ਨਾਰਲੀ ਦਾ ਬੱਚਾ। ਤੇ ਅੱਗੇ ਜਿਹੜੀ ਅੱਜ ਪੰਦਰਾਂ ਦਿਨ ਦੀ ਗੱਭਣ ਬੂਰੇ ਨਾਰਲੀ ਦੀ, ਬਹੁਤ ਸੋਹਣੀ। ਬਾਕੀ ਇਹਦੀ ਵੰਡਰ ਸਪੇਸ ਥਣਾਂ ਦੀ ਗੱਲ ਕਰੀਏ ਬਹੁਤ ਸੋਹਣੀ ਹੈ। ਤੇ ਚੌਂ ਪੈਰਾਂ 'ਚ ਮਾਰਕਿੰਗ ਵੀ ਹੈਗੀ ਆ, ਮੱਥੇ 'ਚ ਬੱਲ ਆ ਗਿਆ, ਪੰਜ ਕਲਿਆਣੀ ਬੂਰੀ ਕਹਿ ਸਕਦੇ ਆ। ਜਿਹੜੇ ਤਿਲ ਆ ਉਹ ਵੀ ਬਹੁਤ ਜ਼ਿਆਦੇ ਆ। ਗੱਲ ਕਰੀਏ ਤਿਲਾਂ ਦੀ ਤਾਂ ਤਿਲਾਂ ਵਾਲੀ ਬੂਰੀ ਦੇ ਵਿੱਚ ਵੀ ਇਹ ਆਉਂਦੀ ਹੈ। ਤੇ ਗੋਲਡਨ ਭਾਅ ਵੀ ਇਹ ਪੂਰੀ ਮਾਰਦੀ ਆ। ਦੇਖੋ ਸਿੰਗਲ ਹੱਡੀ ਦੇ ਵਿੱਚ ਆ, ਪੂਰੀ ਸ਼ੌਕੀਨ ਝੋਟੀ ਆ, ਕਿਸੇ ਗੱਲੋਂ ਖੁੰਝੀ ਨਹੀਂ ਆ। ਇਸ ਟਾਈਮ ਜਿਹੜਾ ਇਹਦੇ ਥੱਲੇ ਦੁੱਧ ਆ ਕਰੀਬ ਅੱਠ ਸਾਢੇ ਅੱਠ ਲੀਟਰ ਹੋਊਗਾ। ਕੋਈ ਸਾਂਭ ਸੰਭਾਲ ਵਾਲੇ ਘਰੋਂ ਨਹੀਂ ਆਈ। ਦੁੱਧ ਜਿਹੜਾ ਨਾਰਮਲ ਦਸ ਤੇ ਚੱਲੂਗੀ। ਤੇ ਇਹਦੀ ਜਿਹੜੀ ਫੈਟ ਆ ਉਹ ਵੀ ਨੌ ਦਸ ਆਉਂਦੀ ਆ ਇਸ ਟਾਈਮ। ਚੰਗਾ ਜਿਹੜਾ ਸੰਘਣਾ ਦੁੱਧ ਆ ਮੱਝ। ਤੇ ਆਪਾਂ ਚੁਆਈ ਇਹਦੀ ਨਾਲ ਦੀ ਨਾਲ ਜ਼ਰੂਰ ਐਡ ਕਰਾਂਗੇ, ਦਿਖਾਉਣੇ ਆ। ਰੇਟ ਇਹਦਾ ਆਪਾਂ ਦੱਸ ਦਈਏ ਸਾਢੇ ਬਹੱਤਰ ਹਜ਼ਾਰ ਰੁਪਈਆ ਰੇਟ ਆ, ਉੱਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ।
ਅੱਗੇ ਆ ਜਾਈਏ ਆਪਾਂ, ਇਹ ਝੋਟੀ ਆ ਜਿਹੜੀ ਪੂਰੇ ਡੇਢ ਸਾਲ ਦੀ ਖੀਰੀ ਆ। ਇਹ ਰਾਂਝੇ ਦੀ ਆ, ਅਮਿਤ ਢਾਂਡੇ ਦਾ ਜਿਹੜਾ ਆਪਣਾ ਮਾਲੀ ਆ ਰਾਂਝਾ ਪੂਰਾ, ਉਹਦੀ ਇਹ ਕੱਟੀ ਆ। ਬਹੁਤ ਸੋਹਣੀ, ਚੰਗੀ ਹਾਈਟ ਆ, ਕੱਦ ਕਾਠ ਵੀ ਬਹੁਤ ਜ਼ਿਆਦਾ, ਚੰਗੀ ਹਾਈਟ ਆ ਕੱਟੀ ਦੀ। ਗੱਲ ਕਰੀਏ ਸਿੰਗੀ ਦੀ, ਬਹੁਤ ਸੋਹਣੀ ਆ, ਬਿਲਕੁਲ ਬਲੈਕ ਅੱਖਾਂ ਆ ਗਈਆਂ। ਹਾਈਟ ਦੀ ਗੱਲ ਕਰੀਏ, ਵੇਲ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਵਾ। ਬਹੁਤ ਪਿਆਰੀ ਹੈ ਕੱਟੀ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੀ ਵੱਡੀ ਮੱਝ ਬਣ ਕੇ ਤਿਆਰ ਹੋਊਗੀ। ਤੇ ਸਿੰਗੀ ਸੁੰਗੀ ਵੀ ਬਾਗਵਾ ਬਿਲਕੁਲ ਰਾਂਝੇ ਨੂੰ ਕੋਈ ਵੀ ਸਰਚ ਮਾਰ ਕੇ ਵੇਖੇ, ਡਿਟੋ ਜਿਹੜੀ ਕਾਪੀ ਆ, ਕਿਉਂਕਿ ਰਾਂਝੇ ਦੇ ਬੱਚੇ ਬਿਲਕੁਲ ਉੱਚੀ ਲੱਤ ਦੇ ਵਿੱਚ ਤੇ ਲੰਬਾਈ ਦੇ ਵਿੱਚ ਆਉਂਦੇ ਆ। ਝੋਟੀ ਜਿਹੜੀ ਆ ਹੀਰਾ ਇਸ ਟਾਈਮ ਜਿਹੜਾ ਕਹੀਏ ਨਗੀਨਾ ਵਾ, ਸਪੈਸ਼ਲ ਆ। ਤੇ ਉੱਪਰ ਜਿਹੜੇ ਵਾਲ ਇਹਦੇ ਬਿਲਕੁਲ ਗੋਲਡਨ ਆ ਗਏ ਆ ਤੇ ਪਿਆਰੀ ਆ ਕੱਟੀ, ਜਿੰਨੀ ਵੀ ਹੈਗੀ ਆ ਚੰਗੀ ਆ। ਬਸ ਥੋੜੇ ਸਮੇਂ ਦੇ ਵਿੱਚ ਹੀ ਗੱਲ ਕਰੀਏ ਇਹਦੀ ਤਾਂ ਇਹ ਬਣ ਜੂਗੀ ਚਾਰ ਪੰਜ ਮਹੀਨਿਆਂ ਦੇ ਵਿੱਚ ਹੀ, ਕਿਉਂਕਿ ਬਿਲਕੁਲ ਹਾਈਟ ਜਿਹੜੀ ਆ ਚੰਗੀ ਕਰਨ ਦੀ ਆ, ਗਰੋਥ ਚੰਗੀ ਆ ਕੱਟੀ ਦੀ। ਤੇ ਪਿੱਛੇ ਜਿਹੜਾ ਆਪਾਂ ਲੇਵੇ ਦੇ ਵੀ ਇਹਦੀ ਥੋੜੀ ਝਾਤ ਮਰਾਉਂਦੇ ਆ, ਇੱਧਰ ਲੈ ਆਓ ਮਾੜਾ ਕੈਮਰਾ। ਝੋਲੀ ਚੰਗੀ ਆ ਕੱਟੀ ਦੀ, ਆ ਚੈੱਕ ਕਰੋ। ਥਣ ਥੂਣ ਵੰਡ ਸਪੇਸ ਬਹੁਤ ਸੋਹਣੀ ਆ। ਆ ਦੇਖੋ, ਚੰਗੀ ਝੋਲੀ ਬਣਾ ਕੇ ਤਿਆਰ ਕਰੂਗੀ। ਰੇਟ ਆ ਇਹਦਾ ਜਿਹੜਾ ਸਾਢੇ ਬੱਤੀ ਹਜ਼ਾਰ ਰੁਪਈਆ, ਉਹਦੇ ਚੋਂ ਮਾਣ ਤਾਨ ਜ਼ਰੂਰ ਘਰ ਆਇਆਂ ਦਾ ਕੀਤਾ ਜਾਊਗਾ। ਤੇ ਅੱਗੇ ਜਿਹੜੀ ਆਪਾਂ ਇੱਕ ਛੋਟੀ ਜਿਹੀ ਗਾਂ ਦਿਖਾਉਂਦੇ ਆ, ਬਿਲਕੁਲ ਠੰਡੀ ਸੀਲ ਆ, ਮਿਕਸ ਬਰੀਡ ਇਹਨੂੰ ਕਵਾਂਗੇ ਆਪਾਂ, ਰਾਠੀ ਸਾਹੀਵਾਲ ਜਿਸ ਤਰ੍ਹਾਂ ਵੀ ਕੋਈ ਮੰਨਣਾ ਇਹਨੂੰ ਹਨਾ ਦੇਖ ਸਕਦਾ ਆਪਣੀ ਨਜ਼ਰੀਏ ਨਾਲ। ਤੇ ਰਾਠੀ ਦਾ ਪੱਖ ਵਧੇਰੇ ਆ ਇਹਦੇ 'ਚ ਤੇ ਠੰਡੀ ਸੀਲ ਆ। ਥਣ ਥੁਣ ਚੰਗਾ ਲੱਗਾ। ਅੱਜ ਸੂਈ ਨੂੰ ਜਿਹੜਾ ਪੰਜ ਦਿਨ ਦਾ ਸਮਾਂ ਹੋ ਗਿਆ, ਅੱਠ ਕਿਲੋ ਦੁੱਧ ਤੇ ਚੱਲਣ ਦੀ ਹੈ ਇਸ ਤੇ ਦੁੱਧ ਜਿਹੜਾ ਇਹਨੇ ਨੌ ਦਸ ਨੌ ਦਸ ਜਿਹੜਾ ਘਰੇਲੂ ਸੇਵਾ ਤੇ ਚਵਾਈ ਜਾਣਾ। ਤੇ ਰੇਟ ਬਹੁਤ ਜਾਇਜ਼ ਆ, ਇਹ ਨਹੀਂ ਕਿ ਕੋਈ ਜੋਲਾ ਚੱਕ ਕੇ ਘਰੋਂ ਗੁਆਂਢੀਆਂ ਘਰੇ ਦੁੱਧ ਲੈਣ ਜਾਊਗਾ, ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ। ਤੇ ਦੁੱਧ ਵੀ ਇਹਦਾ ਸੰਘਣਾ। ਨਾਲ ਦੀ ਨਾਲ ਆਪਾਂ ਚਵਾਈ ਇਹਦੀ ਜ਼ਰੂਰ ਦਿਖਾਵਾਂਗੇ। ਠੰਡੀ ਸੀ ਆ, ਇਹ ਨਹੀਂ ਕਿ ਛੜਾਕ ਲਿਆ ਜਾਂ ਕੁਛ ਵੀ ਆ। ਇਹਨੂੰ ਕੋਈ ਰੱਸੀ ਦੀ ਲੋੜ ਨਹੀਂ, ਕੋਈ ਵੰਡੇ ਦੀ, ਮੰਨ ਲਾ ਕੋਈ ਆਪਾਂ ਰੱਸੀ ਕੋਈ ਜੋੜ ਦੀ ਇਹਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਤੇ ਥਣ ਆ ਬਿਲਕੁਲ ਲਾਗੋਂ ਦਿਖਾਇਓ ਵੀਰ ਜੀ, ਬਿਲਕੁਲ ਗੁੱਲ ਥਣ, ਮੋਟਾ ਥਣ ਲੱਗਾ, ਨਿੱਗਰ ਲੇਵਾ ਜਿੰਨਾ ਵੀ ਹੈਗਾ।
ਤੇ ਬਹੁਤ ਸੋਹਣੀ ਆ। ਪਿੱਛੇ ਜਿਹੜਾ ਵੱਛਾ ਆ ਗਿਆ ਇਹਦੇ, ਚੋਬਰ ਹੈ, ਬਿਲਕੁਲ ਚੋਬਰ ਹੈ।
ਚੋਬਰ ਆ ਗਿਆ।
ਤੇ ਬਾਕੀ ਚੰਗੀ ਆ, ਡੋਲਾ ਨਹੀਂ ਚੱਕਣ ਦਿੰਦੀ ਤੇ ਦੁੱਧ ਵੀ ਚੰਗੀ ਫੈਟ ਵਾਲਾ ਇਹਦਾ, ਪੰਜ ਸਾਢੇ ਪੰਜ ਫੈਟ ਵਾਲਾ। ਤੇ ਰੇਟ ਆ ਜਿਹੜਾ ਇਹਦਾ ਬਿਲਕੁਲ ਜਾਇਜ਼ ਆ, ਸਾਢੇ ਤੇਈ ਹਜ਼ਾਰ ਰੁਪਏ ਚੋਂ ਛੋਟ ਛੱਪਾ ਜ਼ਰੂਰ ਕਰਾਂਗੇ, ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ। ਤੇ ਫੋਨ ਨੰਬਰ ਆਪਣਾ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।